ਜਿਵੇਂ ਪੰਚਾਇਤੀ ਚੋਣਾਂ ਕਾਫੀ ਸਾਲਾਂ ਬਾਅਦ ਹੋਈਆਂ ਸੀ ਤੇ ਉਦਾਂ ਹੀ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਵੀ ਕਾਫੀ ਵਰਿਆਂ ਦੇ ਬਾਅਦ ਹੋ ਰਹੀਆਂ ਨੇ, ਕਿਉਂਕਿ ਕੈਂਡੀਡੇਟ ਨੇ ਜਿਨ੍ਹਾਂ ਨੇ ਆਪਣੀ ਕਮਰ ਕੱਸ ਲਈ ਹੈ ਤੇ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਕੈਂਪੇਨਿੰਗ ਕਰਨੀ ਜਿਹੜੀ ਸ਼ੁਰੂ ਕਰ ਦਿੱਤੀ ਹੈ। ਆਉਣ ਵਾਲੀ ਚੌਦਾਂ ਦਸੰਬਰ ਨੂੰ ਜਿਹੜੀ ਹਰ ਇੱਕ ਜਿਹੜਾ ਵੀ ਕੈਂਡੀਡੇਟ ਹੈ, ਉਹਦੀ ਕਿਸਮਤ ਦਾ ਜਿਹੜਾ ਸਿਤਾਰਾ ਹੈ ਉਹ ਦੇਖਣਾ ਹੋਏਗਾ ਕਿ ਚਮਕਦਾ ਹੈ ਜਾਂ ਨਹੀਂ ਚਮਕਦਾ। ਤੇ ਐਦਾਂ ਹੀ ਗੁਰੂ ਹਰਸਹਾਏ ਬਲਾਕ ਦੇ ਵਿੱਚ ਪਿੰਡ ਸ਼ੇਰ ਸਿੰਘ ਵਾਲਾ ਅਤੇ ਪਿੰਡ ਰਾਣਾ ਪੰਜਗਰਾਈ ਦੇ, ਈਸਾ ਪੰਜਗਰਾਈ ਦੇ ਮੈਂਬਰ ਮੌਜੂਦ ਨੇ। ਮਲੂਕ ਸਿੰਘ ਜੀ ਬਲਾਕ ਸੰਮਤੀ ਤੋਂ ਖੜੇ ਨੇ ਤੇ ਜ਼ਿਲ੍ਹਾ ਪ੍ਰੀਸ਼ਦ ਤੋਂ ਖੜੇ ਨੇ ਬਲਦੇਵ ਟੱਪਰੀ ਜੀ, ਜਿਨ੍ਹਾਂ ਦੇ ਪਿਤਾ ਜੀ ਵੱਲੋਂ ਵੀ ਕਾਫੀ ਸਾਲ ਰਾਜਨੀਤੀ ਕੀਤੀ ਗਈ ਤੇ ਆਪਣੀ ਰਾਜਨੀਤੀ ਸਦਕਾ ਬਾਰਡਰ ਪੱਟੀ ਦਾ ਵਿਕਾਸ ਕੀਤਾ ਗਿਆ। ਹੁਣ ਇਹਨਾਂ ਨੇ ਸਰਪੰਚੀ ਦੇ ਇਲੈਕਸ਼ਨਾਂ ਦੇ ਵਿੱਚ ਵੀ ਮੱਲਾਂ ਮਾਰੀਆਂ ਨੇ ਤੇ ਹੁਣ ਜਿਹੜੀ ਵਾਰੀ ਹੈ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਹੁਣ ਦੇਖਣਾ ਹੋਏਗਾ ਕਿ ਜੋ ਇਹ ਆਪਦੀ ਕਿਸਮਤ ਅਜ਼ਮਾ ਰਹੇ ਆ ਉਹਦੇ ਵਿੱਚ ਕਿੰਨੇ ਕੁ ਖਰੇ ਉਤਰਦੇ ਆ ਤੇ ਲੋਕਾਂ ਵੱਲੋਂ ਜੋ ਇਹਨਾਂ ਨੂੰ ਫਤਵਾ ਸੁਣਾਇਆ ਜਾਏਗਾ ਉਹਦੇ ਤੇ ਕਿੰਨੇ ਕੁ ਖਰੇ ਉਤਰਦੇ ਆ। ਬਾਈ ਜੀ, ਪਹਿਲਾਂ ਤਾਂ ਸਵਾਗਤ ਹੈ ਜੀ Live punjab tv.
Live Punjab ਦਾ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਇੱਥੇ ਪਹੁੰਚਣ ਤੇ।
ਬਾਈ ਜੀ, ਕੀ ਏਜੰਡਾ ਲੈ ਕੇ ਚੱਲੇ ਹੋ? ਪਹਿਲਾਂ ਸਰਪੰਚੀ ਦੇ ਵਿੱਚ ਵੀ ਜਿਹੜੀ ਜਿੱਤ ਪ੍ਰਾਪਤ ਹੋਈ ਸੀ ਤੁਹਾਨੂੰ, ਤੇ ਹੁਣ ਕੀ ਏਜੰਡਾ ਹੈ ਲੋਕਾਂ ਦੇ ਵਿੱਚ?
ਜਨ ਲੋਕਾਂ ਦੇ ਵਿੱਚ ਏਜੰਡਾ ਇਹੀ ਹੈ ਕਿ ਨਸ਼ਾ ਮੁਕਤ ਕਰਨਾ, ਲੋਕਾਂ ਮੁੰਡੇ ਬੱਚਿਆਂ ਨੂੰ ਰੋਜ਼ਗਾਰ, ਜਿਵੇਂ ਨੌਕਰੀਆਂ ਪੰਜਾਬ ਸਰਕਾਰ ਵੱਲੋਂ ਬਹੁਤ ਦਿੱਤੀਆਂ ਜਾ ਰਹੀਆਂ।
ਹੂੰ ਹੂੰ
ਹੋਰ ਪ- ਤੁਹਾਨੂੰ ਪਤਾ ਹੀ ਹੈ ਪੰਜਾਬ ਸਰਕਾਰ ਨੇ ਬਹੁਤ ਵਿਕਾਸ ਕੀਤਾ, ਨਹਿਰੀ ਪਾਣੀ, ਛੇ ਸੌ ਯੂਨਿਟ ਮਾਫ।
ਹੂੰ ਹੂੰ ਜ਼ਿਲ੍ਹਾ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਕਾਫੀ ਪਿੰਡ ਆ ਕਿ ਤੁਹਾਨੂੰ ਘੋੜੇ ਵਾਲੀ ਦੌੜ ਰੱਖਣੀ ਪਏਗੀ, ਤੇ ਹੁਣ ਜਿਹੜੀ ਘੋੜੇ ਵਾਲੀ ਚਾਲ ਚੱਲ ਰਹੀ ਉਹ ਘੋੜੇ ਵਾਲੀ ਚਾਲ ਹੀ ਹੈ।
ਘੋੜੇ ਵਾਲੀ ਚੱਲ ਰਿਹਾ। ਹਾਂਜੀ ਹਾਂਜੀ, ਫੁੱਲ ਮਿਲ ਰਿਹਾ ਸਪੋਰਟ, ਫੁੱਲ ਮਿਲ ਰਹੀ ਲੋਕਾਂ ਦੀ।
ਤੇ ਲੋਕਾਂ ਦੇ ਜਿਹੜੇ ਕਿਹੜੇ ਮੁੱਦੇ ਆ ਜਿਹੜੇ ਤੁਹਾਡੇ ਸਾਹਮਣੇ ਆ ਰਹੇ ਆ, ਜਦੋਂ ਤੁਸੀਂ ਡੋਰ ਟੂ ਡੋਰ ਲੋਕਾਂ ਦੇ ਘਰਾਂ ਦੇ ਵਿੱਚ ਜਾਂਦੇ ਹੋ ਤੇ ਉਹਨਾਂ ਦੀ ਕਿਹੜੀ ਮੰਗ ਹੁੰਦੀ ਹੈ?
ਨਹੀਂ, ਲੋਕਾਂ ਦੇ ਹੁਣ ਇਸ ਟਾਈਮ ਕੋਈ ਮੁੱਦੇ ਨਹੀਂ ਹੈ ਇਹ ਸਰਕਾਰ ਵਿੱਚ। ਪਹਿਲਾਂ ਜ਼ਰੂਰ ਹੈਗੇ ਸੀ, ਹੁਣ ਕੋਈ ਮੁੱਦੇ ਨਹੀਂ ਗੇ।
ਹੂੰ
ਜੋ ਨਸ਼ਾ ਸੀ ਚਿੱਟਾ, ਜਿਵੇਂ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ, ਉਹ ਵੀ ਅੱਗੇ ਨੂੰ ਬਹੁਤ ਘਟ ਗਿਆ, ਅੱਸੀ ਪਰਸੈਂਟ ਖਤਮ ਹੋ ਚੁੱਕਾ ਹੈ।
ਹੂੰ ਬਾਈ ਜੀ, ਪਿੰਡਾਂ ਦੇ ਵਿੱਚ ਅ, ਜਿਵੇਂ ਕੀ ਹੈ ਜ਼ਿਲ੍ਹਾ ਪ੍ਰੀਸ਼ਦ ਹੈ, ਬਲਾਕ ਸੰਮਤੀ ਹੈ, ਅ, ਕਹਿੰਦੇ ਕਿ ਪਾਣੀ, ਗੰਦਾ ਪਾਣੀ ਤੇ ਚੰਗਾ ਪਾਣੀ, ਠੀਕ ਹੈ, ਤੇ ਬਾਕੀ ਹੋਰ ਜਿਹੜੇ ਕੰਮ ਹੁੰਦੇ ਆ ਉਹਨਾਂ ਵਾਸਤੇ ਪੈਸੇ ਆਉਂਦੇ ਆ। ਤੇ ਪਿੰਡਾਂ ਦੇ ਵਿੱਚ ਕਿਹੜੇ ਮਸਲੇ ਆ ਜਿਹੜੇ ਪਾਣੀ ਰਿਲੇਟਡ ਹੱਲੇ ਵੀ ਜਿਹੜੇ ਬਾਰਡਰ ਪੱਟੀ ਦੇ ਮਸਲੇ ਸੋਲਵ ਨਹੀਂ ਹੋਏ?
ਹਾਂਜੀ ਹਾਂਜੀ। ਸੋਲ ਬਸ ਹੋਈ ਜਾਂਦੇ ਆ, ਚੰਗਾ ਪਾਣੀ, ਕੁਝ ਪਾਣੀ ਥੱਲੇ ਜਿਹੜਾ ਪ੍ਰਦੂਸ਼ਣ ਹੋ ਚੁੱਕਿਆ ਹੈ, ਉਹ ਜਿਸ ਤਰ੍ਹਾਂ ਪ- ਪਿੰਡਾਂ 'ਚ ਆਰ ਓ ਸਿਸਟਮ, ਜਿਵੇਂ ਖਾਲੀਆਂ ਨਾਲੀਆਂ ਦਾ ਇਹ ਤਾਂ ਸਿਸਟਮ ਚੱਲਦਾ ਹੀ ਰਹਿੰਦਾ ਹੈ।
ਹੂੰ ਹੂੰ
ਵੈਸੇ ਤਾਂ ਬਹੁਤ ਸੁਧਾਰ ਹੋ ਚੁੱਕਾ ਹੈ, ਕੋਈ ਮਸਲਾ ਨਹੀਂ ਰਹਿ ਗਿਆ ਖਾਲੀਆਂ ਨਾਲੀਆਂ ਵਾਲਾ ਹੁਣ।
ਹੂੰ ਤੁਹਾਡੇ ਪਿਤਾ ਜੀ ਵੀ ਪਹਿਲਾਂ ਅ, ਰਾਜਨੀਤੀ ਦੇ ਵਿੱਚ ਕਾਫੀ ਟਾਈਮ, ਹੁਣ ਵੀ ਜਿਹੜੀ ਰਾਜਨੀਤੀ ਦੇ ਵਿੱਚ ਨੇ, ਤੇ ਆਪਦੇ ਪਿਤਾ ਦੇ ਅ, ਕਿਹੜੀ ਜਿਹੜੀ ਗੱਲ ਤੁਸੀਂ ਫੋਲੋ ਕਰ ਰਹੇ ਹੋ?
ਹਾਂਜੀ। ਮੇਰੇ ਪਿਤਾ ਜੀ ਉੱਨੀ ਸੌ ਚੁਰਾਨਵੇਂ ਵਿੱਚ ਬਣੇ ਸੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ।
ਹੂੰ
ਉਹਦਾ ਵੀ ਅਸੀਂ ਕਾਂਗਰਸ ਸਰਕਾਰ ਦੇ ਵਿਰੁੱਧ ਇਲੈਕਸ਼ਨ ਲੜਾ ਸੀ।
ਹੂੰ
ਹੁਣ ਅਸੀਂ ਮੌਜੂਦਾ ਸਰਕਾਰ ਦੇ ਵਿੱਚ ਲੜ ਲੜ ਰਹੇ ਹਾਂ।
ਹੂੰ
ਉਹਨਾਂ ਦੀ ਹੀ ਆ ਜਿਹੜੀ ਬਦੌਲਤ ਆ ਜਿਹੜਾ ਸਾਨੂੰ ਲੋਕਾਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ।
ਹੂੰ।
ਉਹਨਾਂ ਨਾਲ ਤਾਂ ਅਜੇ ਤੱਕ ਕੋਈ ਰਿਸ਼ਵਤ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਇਹੋ ਜਿਹਾ ਇੱਕ ਰੁਪਈਏ ਦਾ ਦਾਗ ਨਹੀਂ ਗਾ ਉਹਨਾਂ ਤੇ ਜੀ।
ਹੂੰ ਹੂੰ ਬਾਈ ਜੀ, ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਤੁਸੀਂ ਖੜੇ ਹੋ ਤੇ ਪਹਿਲਾਂ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਵੀ ਜਿੱਤ ਪ੍ਰਾਪਤ ਕੀਤੀ ਹੈ ਤੇ ਮੌਜੂਦਾ ਸਰਕਾਰ ਦੇ ਵਿੱਚ ਮੌਜੂਦਾ ਸਰਕਾਰ ਦੇ ਝੰਡੇ ਹੇਠ ਜਿਹੜੀ ਚੋਣ ਲੜ ਰਹੇ ਹੋ, ਮਿਲ ਰਹੀ ਹੈ ਸਪੋਰਟ ਲੋਕਾਂ ਦੀ?
ਹਾਂਜੀ, ਸਭ ਤੋਂ ਪਹਿਲਾਂ ਜੀ ਪੰਜਾਬ ਲਾਈਵ ਚੈਨਲ ਦਾ ਜੀ ਆਇਆਂ ਕਹਿੰਦੇ ਆ ਜੀ। ਦੂਸਰੇ ਨੰਬਰ ਤੇ ਜੀ ਜਿਸ ਤਰ੍ਹਾਂ ਅਸੀਂ ਦੇਖ ਰਹੇ ਜੀ, ਪਹਿਲੀ ਵਾਰ ਵੀ ਪੰਦਰਾਂ ਤੋਂ ਵੀਹ ਸਾਲ ਜਾਂ ਪੱਚੀ ਸਾਲ ਆਪਾਂ ਕਹਿ ਸਕਦੇ ਹਾਂ ਵੀ ਇਹ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਕਿਸੇ ਨੇ ਨਹੀਂ ਕਰਵਾਈਆਂ। ਸਰਕਾਰ ਧੱਕੇਸ਼ਾਹੀ ਦੇ ਨਾਲ ਦੇ ਕੈਂਡੀਡੇਟ ਬਣਾਉਂਦੀ ਰਹੀ ਏ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਲੋਕਤੰਤਰ ਨੂੰ ਬਹਾਲ ਕਰਨ ਵਾਲੀ, ਉਹਨਾਂ ਨੇ ਸਰਦਾਰ ਫੌਜਾ ਸਿੰਘ ਸਰਾਰੀ ਐਮਐਲਏ ਸਾਹਿਬ ਸਾਡੇ, ਉਹਨਾਂ ਵੀ ਕਿਹਾ ਵੀ ਕਿਸੇ ਦੀ ਦਰਖਾਸਤ ਜਿਹੜੀ ਕਿਸੇ ਪਾਰਟੀ ਦੀ ਰਿਜੈਕਟ ਨਹੀਂ ਕੀਤੀ ਜਾਵੇਗੀ। ਕੋਈ ਵੀ ਉਮੀਦਵਾਰ ਬਿਨਾਂ ਬੇ ਬੇਝਿਜਕ ਆਪਣਾ ਜਿਹੜਾ ਇਲੈਕਸ਼ਨ ਲੜ ਸਕਦਾ, ਆਪਦੀ ਕਿਸਮਤ ਅਜਮਾ ਸਕਦਾ ਹੈ। ਜਿੱਥੇ ਵੀ ਪਿੰਡਾਂ 'ਚ ਅਸੀਂ ਅੱਜ ਵੀ ਅ, ਦੌਰੇ ਕਰਕੇ ਆਏ ਹਾਂ, ਕਚੂਰੇ ਵਾਲੇ ਝੁੱਗੇ ਨੇ ਜੀ, ਚੱਕ ਪੰਜੇ ਕੇ ਆ ਜੀ, ਜਿੱਥੇ ਵੀ ਜਾਂਦੇ ਆ ਲੋਕਾਂ ਨੂੰ ਪਹਿਲੀ ਗੱਲ ਲੋਕ ਕਈ ਤਾਂ ਕਹਿੰਦੇ ਵੀ ਪੰਦਰਾਂ ਵੀਹ ਸਾਲ ਹੋ ਗਏ ਸਾਨੂੰ ਅਸੀਂ ਵੇਖਿਆ ਹੀ ਨਹੀਂ ਵੀ ਬਲਾਕ ਸੰਮਤੀ ਜ਼ਿਲ੍ਹਾ ਦੇ ਇਲੈਕਸ਼ਨ ਵੀ ਹੁੰਦੇ ਨੇ।
ਹੂੰ ਬਿਲਕੁਲ।
ਤੇ ਇਹ ਜਿਹੜੀ ਧੱਕੇਸ਼ਾਹੀਆਂ ਸੀ ਉਹਨੂੰ ਬਿਲਕੁਲ ਬੰਦ ਕਰਕੇ ਲੋਕਤੰਤਰ ਨੂੰ ਬਹਾਲ ਕਰਕੇ ਲੋਕਾਂ ਦੀ ਜਿਹੜੀ ਵੋਟ ਦੀ ਤਾਕਤ ਹੈ ਉਸ ਨੂੰ ਲੋਕਾਂ ਦੇ ਸਾਹਮਣੇ ਲਿਆਉਣ ਦੇ ਲਈ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਐਮਐਲਏ ਸਾਹਿਬ ਫੌਜਾ ਸਿੰਘ ਸਰਾਰੀ ਵੱਲੋਂ ਜਿਹੜੀ ਇਹ ਪਹਿਲ ਕਦਮੀ ਅਸੀਂ ਕਹਿ ਸਕਦੇ ਹਾਂ ਕੀਤੀ ਜਾ ਰਹੀ ਹੈ ਵੀ ਲੋਕਾਂ ਨੂੰ ਪੂਰੇ ਵਿਸ਼ਵਾਸ ਦੇ ਵਿੱਚ ਕੈਂਡੀਡੇਟ ਪੂਰਾ ਡੋਰ ਟੂ ਡੋਰ ਵਰਕ ਕਰ ਰਹੇ ਹਾਂ। ਲੋਕਾਂ ਨੂੰ ਵੀ ਪਤਾ ਵੀ ਸਾਡੀ ਅੱਜ ਵੋਟ ਜਿਹੜੀ ਹੈ ਕਿੰਨੀ ਕੀਮਤੀ ਹੈ, ਕਿਉਂਕਿ ਜਿੰਨੇ ਵੀ ਪਹਿਲਾਂ ਚੋਣਾਂ ਹੋਈਆਂ ਨੇ ਬਲਾਕ ਜ਼ਿਲ੍ਹਾ ਪ੍ਰੀਸ਼ਦ ਬਿਲਕੁਲ ਧੱਕੇਸ਼ਾਹੀ ਨਾਲ ਹੋਈਆਂ ਨੇ ਜੀ।
ਹੂੰ
ਦੂਸਰੇ ਨੰਬਰ ਤੇ ਅਸੀਂ ਦੇਖਦੇ ਹਾਂ ਜੀ ਲੋਕਾਂ ਦੇ ਵਿੱਚ ਪੂਰਾ ਉਤਸ਼ਾਹ ਹੈ ਇਹਨਾਂ ਇਲੈਕਸ਼ਨਾਂ ਨੂੰ ਲੈ ਕੇ।
ਹੂੰ ਬਾਈ ਜੀ, ਜ਼ੀਰੋ ਲਾਈਨ ਦੇ ਬਿਲਕੁਲ ਤੁਹਾਡਾ ਪਿੰਡ ਹੈ ਸ਼ੇਰ ਸਿੰਘ ਵਾਲਾ, ਤੇ ਉੱਥੋਂ ਦੇ ਕੋਈ ਮਸਲੇ ਹੈਗੇ ਆ ਇਦਾਂ ਦੇ ਜਿਹੜੇ ਹੱਲੇ ਤੱਕ ਹੱਲ ਨਹੀਂ ਹੋਏ?
ਦੇਖੋ ਜੀ, ਜਦੋਂ ਦੀ ਸਰਕਾਰ ਆਈ ਏ ਕੋਸ਼ਿਸ਼ ਪੂਰੀ ਕਰ ਰਹੇ ਨੇ, ਕਿਉਂਕਿ ਸੱਠ ਸੱਤਰ ਸਾਲ ਤੋਂ ਲੈ ਕੇ ਜਿਹੜੀ ਦੂਜੀਆਂ ਕਾਂਗਰਸ ਤੇ ਅਕਾਲੀ ਜਿਹੜੇ ਅ, ਸਰਕਾਰ ਨੇ ਸੱਤਾ 'ਚ ਰਹੀਆਂ ਨੇ, ਉਹਨਾਂ ਨੇ ਆਪਦੇ ਹਿਸਾਬ ਨਾਲ ਜੋ ਸਿਸਟਮ ਜਿਹੜਾ ਇੰਨਾ ਕਰੈਪਟ ਹੋਇਆ ਪਿਆ ਸੀ, ਛੋਟੇ ਤੋਂ ਲੈ ਕੇ ਵੱਡੇ ਅਧਿਕਾਰੀਆਂ ਤੱਕ ਆਪਾਂ ਕਹਿ ਸਕਦੇ ਹਾਂ, ਸਾਰੇ ਸਿਸਟਮ ਨੂੰ ਸਹੀ ਕਰਨ ਲਈ ਜਿਹੜਾ ਸਮਾਂ ਜਿਹੜਾ ਚਾਰ ਸਾਲ ਦਾ ਉਹ ਬਹੁਤ ਮੈਂ ਕਹਿੰਦਾ ਵੀ ਘੱਟ ਏ, ਕਿਉਂਕਿ ਸਾਰੇ ਸਿਸਟਮ ਨੂੰ ਸਹੀ ਕਰਨ ਲਈ ਉਹਨੂੰ ਸਹੀ ਨਿਰਦੇਸ਼ ਦੇਣ ਲਈ ਬਹੁਤ ਟਾਈਮ ਦੀ ਲੋੜ ਹੈ। ਜੋ ਕੰਮ ਜਿਹੜੇ ਅਸੀਂ ਚਾਰ ਸਾਲਾਂ 'ਚ ਕਹਿ ਸਕਦੇ ਹਾਂ ਸਰਕਾਰ ਨੇ ਕੀਤੇ ਨੇ, ਠੀਕ ਹੈ, ਅਸੀਂ ਪੂਰੇ ਤਾਂ ਨਹੀਂ ਕਹਿ ਸਕਦੇ ਵੀ ਸਰਕਾਰ ਪੂਰੇ ਕੰਮ ਕਰ ਚੁੱਕੀ ਹੈ, ਪਰ ਜੋ ਕੋਸ਼ਿਸ਼ ਹੈ ਉਹ ਬਹੁਤ ਵਧੀਆ ਹੋ ਰਹੀ ਹੈ। ਜਿਹੜੇ ਆ ਪਿੰਡਾਂ ਦੇ ਵਿਕਾਸ ਦੀ ਗੱਲ ਹੈ ਵੀ ਗ੍ਰਾਂਟਾਂ ਨੇ ਸਾਡੇ ਪਿੰਡਾਂ ਦੇ ਵਿੱਚ, ਉਹ ਵੀ ਸਾਨੂੰ ਰੂਟੀਨ ਵਾਈਜ਼ ਜੋ ਲੋੜ ਮੁਤਾਬਕ ਮਿਲ ਰਹੀਆਂ ਨੇ ਸਾਡੇ ਐਮਐਲਏ ਸਾਹਿਬ ਫੌਜਾ ਸਿੰਘ ਸਰਾਰੀ ਵੱਲੋਂ ਔਰ ਭਗਵੰਤ ਸਿੰਘ ਮਾਨ ਵੱਲੋਂ ਜਿਹੜੀਆਂ ਵੀ ਸੁਵਿਧਾ ਲੋਕਾਂ ਤੱਕ ਆਈਆਂ ਨੇ, ਅਸੀਂ ਬਿਲਕੁਲ ਸਹੀ ਢੰਗ ਨਾਲ ਉਹਨਾਂ ਨੂੰ ਲੋਕਾਂ ਤੱਕ ਪਹੁੰਚਾ ਰਹੇ ਹਾਂ ਜਾਂ ਕੋਸ਼ਿਸ਼ ਕਰ ਰਹੇ ਹਾਂ। ਜਿਹੜੀਆਂ ਮੰਗਾਂ ਨੇ ਲੋਕਾਂ, ਜਿਵੇਂ ਕੋਈ ਸੜਕਾਂ ਨੇ ਜਾਂ ਕੁਝ ਹੋਰ ਬਾਰਡਰ ਤੇ ਬੈਠੇ ਆ, ਜਿਵੇਂ ਸਾਡੇ ਆ ਰਾਣਾ ਪੰਜ ਕਰੀ ਲੋਕ ਨੇ ਜਾਂ ਸ਼ੇਰ ਸਿੰਘ ਵਾਲੇ ਤੋਂ ਨੌ ਬ੍ਰਹਮ ਸ਼ੇਰ ਸਿੰਘ ਵਾਲੇ ਬੈਠੇ ਨੇ, ਸਾਨੂੰ ਪੁਲ ਦੀ ਜ਼ਰੂਰਤ ਹੈ, ਉਹ ਵੀ ਅਸੀਂ ਜਿਹੜੀ ਮੰਗ ਸਰਕਾਰ ਤੱਕ ਪਹੁੰਚਾ ਰਹੇ ਹਾਂ ਤਾਂ ਕਿ ਜਦੋਂ ਵੀ ਪਾਣੀ ਹੜ੍ਹ ਫਲੱਡ ਤੇਈ ਚ ਆਇਆ ਸੀ, ਹੁਣ ਇਸ ਵਾਰੀ ਆਇਆ ਹੈ, ਜੋ ਕਿ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪਿਆ ਹੈ, ਉਹ ਵੀ ਅਸੀਂ ਲੋਕਾਂ ਦੀ ਜਿਹੜੀ ਮੰਗ ਹੈ ਸ਼੍ਰੀ ਭਗਵੰਤ ਸਿੰਘ ਮਾਨ ਦੁਆਰਾ ਪਹੁੰਚਾਓ ਤੱਕ ਪਹੁੰਚਾਵਾਂਗੇ ਤਾਂ ਉਸ ਨੂੰ ਪੂਰਾ ਕੀਤਾ ਜਾਵੇ ਤਾਂ ਜੋ ਪੰਜ ਸੱਤ ਪਿੰਡ ਜਿਹੜੇ ਸਾਡੇ ਨੇ ਇਹਨਾਂ ਨੂੰ ਸਿਖਿਆਈ ਹੋ ਸਕੇ ਜੀ।
ਬਿਲਕੁਲ।
ਬਾਈ ਜੀ, ਲਾਸਟ ਕੁਐਸਚਨ ਹੈ ਕਿ ਜਦੋਂ ਤੁਸੀਂ ਬਣ ਜਾਂਦੇ ਹੋ ਤਾਂ ਸਭ ਤੋਂ ਪਹਿਲਾਂ ਕਿਹੜਾ ਕੰਮ ਕਰੋਗੇ?
ਜੋ ਵੀ ਲੋਕਾਂ ਦਾ ਕੰਮ ਹੋਊਗਾ, ਉਹ ਪਹਿਲ ਦੇ ਆਧਾਰ ਤੇ ਕਰਾਂਗੇ। ਹੁਣ ਕਈਆਂ ਪਿੰਡਾਂ 'ਚ ਸਾਨੂੰ ਇਹ ਲੋਕਾਂ ਨੂੰ ਜਦੋਂ ਗੱਲ ਕਰੀਗਾ ਵੀ ਇਲੈਕਸ਼ਨ, ਉਹ ਕਹਿੰਦੇ ਕਾਹਦਾ ਇਲੈਕਸ਼ਨ ਹੈ? ਲੋਕਾਂ ਨੂੰ ਪਤਾ ਹੀ ਨਹੀਂ ਗਾ ਇਸ ਚੀਜ਼ ਦਾ ਕਿ ਉਹ ਅੱਗੇ ਇਲੈਕਸ਼ਨ ਹੋਏ ਹੀ ਨਹੀਂ।
ਹੂੰ
ਇਹ ਪਹਿਲੀ ਵਾਰੀ ਹੋ ਰਿਹਾ ਵੀਹ ਪੱਚੀ ਸਾਲ ਤੋਂ।
ਹੂੰ
ਹਾਂਜੀ।
ਪੂਰੀ ਸਪੋਰਟ ਕਰ ਰਹੇ ਹੋ ਆਪਦੇ ਭਰਾਵਾਂ ਦੀ?
ਹਾਂਜੀ, ਸਭ ਤੋਂ ਪਹਿਲਾਂ ਮੇਰਾ ਵੀਰ ਕੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਸਾਡੇ ਤੱਕ ਪਹੁੰਚਣ ਤੇ। ਜਿਸ ਤਰ੍ਹਾਂ ਬਲਦੇਵ ਸਿੰਘ ਟੱਪਰੀ ਵਾਲੇ ਨੇ ਬੋਲਿਆ ਕਿ ਲੋਕਾਂ ਨੂੰ ਪਤਾ ਹੀ ਨਹੀਂ ਇਸ ਇਲੈਕਸ਼ਨ ਬਾਰੇ, ਇਲੈਕਸ਼ਨ ਬਾਰੇ ਬਿਲਕੁਲ ਹੀ ਪਤਾ ਨਹੀਂ, ਕਿਉਂਕਿ ਪੱਚੀ ਤੋਂ ਤੀਹ ਸਾਲ ਪਹਿਲਾਂ ਵੋਟਾਂ ਪਈਆਂ ਹੀ ਨਹੀਂ। ਉਹ ਕਹਿੰਦੇ ਕਿ ਇਹ ਇਲੈਕਸ਼ਨ ਕਾਹਦਾ ਹੈ, ਸਰਪੰਚੀ ਦਾ ਜਾਂ ਐਮਐਲਏ ਦਾ ਦੁਬਾਰਾ ਆ ਗਿਆ ਹੈ। ਪਰ ਉਹਨਾਂ ਨੂੰ ਅਸੀਂ ਦੱਸ ਰਹੇ ਹਾਂ ਕਿ ਇਹ ਜ਼ਿਲ੍ਹਾ ਪਰਿਸ਼ਦ ਦਾ ਇਲੈਕਸ਼ਨ ਹੈ ਤੇ ਸੰਮਤੀ ਦਾ ਇਲੈਕਸ਼ਨ ਹੈ, ਬਲਾਕ ਸੰਮਤੀ ਦਾ, ਕਿਉਂਕਿ ਇਹ ਪਹਿਲਾਂ ਰਿਜੈਕਟ ਹੋ ਜਾਂਦੀ ਹੈ। ਹੁਣ ਦੇਖਿਆ ਸ਼ਰਮਾ ਸਾਹਿਬ ਕਿ ਤੁਸੀਂ ਅਠਾਸੀ ਆਪਣੀਆਂ ਦਰਖਾਸਤਾਂ ਸੀ ਗੁਰੂ ਹਰਸਹਾਏ ਦੀਆਂ, ਗੁਰੂ ਹਰਸਹਾਏ ਦੇ ਵਿੱਚ ਅਠਾਸੀ ਦਰਖਾਸਤਾਂ, ਚਾਹੇ ਕੋਈ ਆਜ਼ਾਦ ਉਮੀਦਵਾਰ ਹੀ ਕਾਂਗਰਸ ਦਾ ਸੀ, ਅਕਾਲੀ ਦਲ ਦਾ ਸੀ, ਕਿਸੇ ਵੀ ਸੱਤਾਧਾਰੀ ਪਾਰਟੀ ਦਾ ਸੀਗਾ, ਸਾਰੇ ਹੀ ਉਹ ਅਠਾਸੀ ਦੇ ਅਠਾਸੀ ਹੀ ਸਿਲੈਕਟ ਹੋਈਆਂ ਨੇ।
ਹੂੰ ਸਾਰੀਆਂ ਪਾਸ।
ਇਹ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਕਿ ਗੁਰੂ ਹਰਸਹਾਏ ਦੇ ਵਿੱਚ ਅਠਾਸੀ ਦੇ ਅਠਾਸੀ, ਮੈਂ ਦੂਜੇ ਬਲਾਕਾਂ ਦੇ ਵਿੱਚ ਵੀ ਸਾਰੇ ਬਹਾਲ ਹੋਈਆਂ ਨੇ, ਬਟ ਪਰ ਸਾਡਾ ਜਿਹੜਾ ਸਰਦਾਰ ਫੌਜਾ ਸਿੰਘ ਸਰਾਰੀ ਜੀ ਐਮਐਲ ਮੌਜੂਦਾ, ਉਹਨਾਂ ਦੇ ਸਦਕਾ ਉਹਨਾਂ ਨੇ ਸਾਨੂੰ ਵੀ ਸਾਰਿਆਂ ਨੂੰ ਇਹੀ ਕਿਹਾ ਕਿ ਵੋਟ ਨਾਲ ਹੀ ਜਿੱਤਣਾ ਹੈ। ਠੀਕ ਹੈ ਜੀ। ਉਸੇ ਤਰ੍ਹਾਂ ਹੀ ਅਸੀਂ ਜੇ ਮਤਲਬ ਸਾਡੀ ਆਪਣੀ ਸਰਕਾਰ ਸਾਰਿਆਂ ਦੀ ਸਰਕਾਰ ਹੈ, ਉਹਨਾਂ ਨੇ ਕੰਮ ਕੀਤੇ ਨੇ ਤੇ ਜ਼ਰੂਰ ਜਿੱਤਾਂਗੇ। ਦੂਜਾ ਨੰਬਰ ਮੈਂ ਤੁਹਾਨੂੰ ਸ਼ਰਮਾ ਸਿੰਘ ਇਹ ਦੱਸ ਦੇਣਾ ਕਿ ਸਾਡੇ ਇਹ ਬਾਰਡਰ ਪੱਟੀ ਦੇ ਆਪਣੇ ਜਿੰਨੇ ਵੀ ਪਿੰਡ ਆ, ਦੇਖੋ ਕਿ ਸੱਤਰ ਸਾਲ ਦੇ ਵਿੱਚ ਕੋਈ ਇਹੋ ਜਿਹੇ, ਮੈਂ ਹੁਣ ਖੁਦ ਮੌਜੂਦਾ ਸਰਪੰਚ ਗੁੱਦੜ ਪੰਜਗਰਾਈ ਦਾ, ਦੇਖੋ ਸਾਡੇ ਖੁਦ ਆਪ ਦੀ ਘਰ ਦੀ ਫੈਮਿਲੀ ਦੇ ਮੈਂਬਰ ਅਸੀਂ ਜਿੰਨੇ ਅੱਠ ਜੀਆਂ ਤੇ ਅੱਠ ਦੇ ਸੱਤ ਜੌਬ ਤੇ ਨੇ। ਮੈਂ ਹੈਗਾ ਆ, ਮੈਂ ਵੀ ਜੌਬ ਤੇ ਤੇਈ ਸੌ ਚੌਂਹਠ ਦੇ ਵਿੱਚ ਮੇਰਾ ਨੰਬਰ ਆਇਆ, ਪਰ ਮੈਂ ਜੌਬ ਨੂੰ ਰਿਜ਼ਾਈਨ ਦੇ ਦਿੱਤਾ। ਉਹਦਾ ਕਾਰਨ ਮੈਂ ਬਿਜ਼ਨਸ ਕਰਦਾ ਆ। ਨੰਬਰ ਦੋ, ਇੱਥੇ ਇਸ ਪਿੰਡ ਦੇ ਵਿੱਚ ਵੇਖ ਲਓ ਕਿ ਪਹਿਲਾਂ ਵੱਧ ਤੋਂ ਵੱਧ ਦੋ ਜਾਂ ਤਿੰਨ ਲੱਗੇ ਹੋਏ ਸੀ ਰਾਣਾ ਪੰਜਗਰਾਈ ਦੇ, ਖੁਦ ਸਰਦਾਰ ਦੇ ਪਿੰਡ ਦੇ ਫੌਜਾ ਸਿੰਘ ਸਰਾਰੀ ਦੇ। ਇੱਥੇ ਵੀ ਅੱਜ ਟੀਚਰ ਵੀ ਲੱਗੇ ਆ, ਲਾਈਨਮੈਨ ਵੀ ਲੱਗੇ ਆ, ਸਾਰੇ ਮੁੰਡੇ ਲੱਗੇ ਆ। ਕੋਈ ਇਹੋ ਜਿਹਾ ਪਿੰਡ ਨਹੀਂ ਹੈਗਾ ਜਿੱਥੇ ਦੇਖ ਲਓ ਕਿ ਤੀਹ ਤੋਂ ਚਾਲੀ ਚਾਲੀ ਮੁਲਾਜ਼ਮ ਨਾ ਹੋਣ। ਮੋਹਨਕੇ ਦੀ ਤੁਸੀਂ ਮਿਸਾਲ ਦੇਖਦੇ ਹੋ ਕਿ ਦੋ ਤੋਂ ਢਾਈ ਸੌ ਮੁਲਾਜ਼ਮ ਲੱਗਿਆ ਹੈ ਇਹ ਸਰਕਾਰ ਦੇ ਵਿੱਚ। ਸਾਨੂੰ ਕੋਈ ਆਟਾ ਦਾਲ ਨਹੀਂ ਚਾਹੀਦਾ, ਸਾਨੂੰ ਕੋਈ ਗਲੀ ਨਾਲੀ ਨਹੀਂ ਚਾਹੀਦੀ। ਸਾਡੇ ਜੇਬ ਦੇ ਵਿੱਚ ਪੈਸੇ ਹੋਏ ਨਾ, ਅਸੀਂ ਆਪੇ ਬਣਾ ਲਵਾਂਗੇ। ਜੇ ਅਸੀਂ ਜੌਬ ਲੱਗੇ ਹੋਏ ਨਾ, ਸਾਨੂੰ ਮਤਲਬ ਨਹੀਂ ਕਿਸੇ ਦੇ ਅੱਗੇ ਹੱਥ ਮਤਲਬ ਅੱਡਣ ਦੀ ਜਾਂ ਕੋਈ ਸਾਨੂੰ ਹਜ਼ਾਰ ਹਜ਼ਾਰ ਰੁਪਏ ਨਹੀਂ ਚਾਹੀਦਾ। ਅਸੀਂ ਤਾਂ ਭਗਵੰਤ ਮਾਨ ਨੂੰ ਕਹਿੰਦੇ ਕਿ ਜਿਹੜਾ ਅਨਾਉਂਸ ਕੀਤਾ ਯਾਰ ਉਹ ਵੀ ਨਹੀਂ ਚਾਹੀਦਾ, ਬਸ ਸਾਡੇ ਬੱਚਿਆਂ ਨੂੰ ਰੁਜ਼ਗਾਰ ਚਾਹੀਦਾ। ਉਹ ਰੁਜ਼ਗਾਰ ਦੇ ਰਹੇ ਨੇ ਆਲਰੇਡੀ। ਤੁਸੀਂ ਦੇਖੋਗੇ ਚਾਰ ਸਾਲਾਂ ਦੇ ਵਿੱਚ ਕੋਈ ਇਹੋ ਜਿਹਾ ਪਿੰਡ ਨਹੀਂ ਹੈਗਾ ਜਿੱਥੇ ਮੰਨ ਕੇ ਚੱਲੋ ਕਿ ਵੱਧ ਤੋਂ ਵੱਧ ਜੌਬ, ਅਸੀਂ ਤਾਂ ਮਤਲਬ ਹੈ ਕਿ ਇਹ ਸਰਕਾਰ ਦਾ ਦੇਣਾ ਦੇ ਨਹੀਂ ਸਕਦੇ। ਇੱਥੇ ਸਟੇਡੀਅਮ ਵੀ ਬਣ ਰਹੇ ਨੇ ਬੱਚਿਆਂ ਨੂੰ, ਜਿਵੇਂ ਨਸ਼ਿਆਂ ਦੀ ਗੱਲ ਕੀਤੀ ਮਲੂਕ ਸਿੰਘ ਨੇ, ਉਹਨਾਂ ਨੂੰ ਦੂਰ ਕਰਨ ਵਾਸਤੇ ਪਿੰਡਾਂ ਦੇ ਵਿੱਚ ਗਰਾਊਂਡ, ਮੈਂ ਆਪਣੇ ਪਿੰਡ ਦੇ ਵਿੱਚ ਸੋਚਿਆ ਨਹੀਂ ਹੋਣਾ, ਇਸ ਟਾਈਮ ਮੇਰੇ ਪਿੰਡ ਦੇ ਵਿੱਚ ਗਰਾਊਂਡ ਹੈ, ਉੱਥੇ ਯੋਗਾ ਟੀਚਰ ਅਸੀਂ ਰੱਖਿਆ ਹੋਇਆ ਹੈ ਔਰ ਸਪੋਰਟਸ ਦੇ ਇਸ ਟਾਈਮ ਬੱਚੇ ਪੂਰਾ ਭਰਿਆ ਹੋਇਆ ਹੈ ਔਰ ਬਾਕੀ ਵੀ ਪਿੰਡਾਂ ਦੇ ਵਿੱਚ ਪੂਰਾ ਵਿਕਾਸ ਹੋ ਰਿਹਾ ਹੈ ਜੀ। ਓਕੇ ਰਿਪੋਰਟ ਹੈ ਜੀ ਕਿਸੇ ਤਰ੍ਹਾਂ।
ਬਿਲਕੁਲ ਜੀ, ਬਲਦੇਵ ਜੀ, ਬਲਦੇਵ ਟੱਪਰੀ ਜੀ ਜਿਹੜੇ ਕੀ ਹੈ ਮੌਜੂਦਾ ਸਰਪੰਚ ਵੀ ਹੈ ਪਿੰਡ ਟੱਪਰੀ ਤੋਂ, ਤੇ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਝੰਡੇ ਹੇਠ ਜਿਹੜੀ ਚੋਣ ਲੜੇ ਲੜ ਰਹੇ ਨੇ, ਤੇ ਇੱਧਰ ਬਲਾਕ ਸੰਮਤੀ ਵੱਲੋਂ ਮਲੂਕ ਜੀ ਵੀ ਜਿਹੜੀ ਚੋਣ ਲੜ ਰਹੇ ਨੇ, ਉਹ ਵੀ ਸਾ- ਮੌਜੂਦਾ ਸਰਪੰਚ ਨੇ। ਇਹਨਾਂ ਵੱਲੋਂ ਜਿਹੜੀ ਚੋਣ ਲੜੀ ਜਾ ਰਹੀ ਹੈ, ਆਮ ਆਦਮੀ ਪਾਰਟੀ ਦੇ ਝੰਡੇ ਹੇਠਾਂ ਲੜੀ ਜਾ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ, ਅਗਰ ਆਮ ਆਦਮੀ ਪਾਰਟੀ ਦੇ ਕੰਮਾਂ ਦੀ ਗੱਲ ਕਰ ਲਈਏ ਤਾਂ ਅੱਜ ਤੋਂ ਲੈ ਕੇ ਅਗਰ ਪਿਛਲੇ ਚਾਰ ਸਾਲਾਂ ਦੀ ਅ, ਪਿਛੋਕੜ ਨੂੰ ਝਾਤ ਮਾਰ ਲਈਏ ਤਾਂ ਗਰ- ਉਹਨਾਂ ਨੇ ਤਕਰੀਬਨ ਹਰੇਕ ਕੰਮ ਨੂੰ ਜਿਹੜਾ ਕੀ ਹੈ ਪਹਿਲ ਦੇ ਆਧਾਰ ਤੇ ਕੀਤਾ ਹੈ, ਚਾਹੇ ਉਹ ਕੰਮ ਰੁਜ਼ਗਾਰ ਨਾਲ ਸੰਬੰਧਿਤ ਹੋਵੇ, ਚਾਹੇ ਕੰਮ ਖੇਤੀ ਨਾਲ ਸੰਬੰਧਿਤ ਹੋਵੇ, ਚਾਹੇ ਨਾਲਿਆਂ ਨਾਲ ਸੰਬੰਧਿਤ ਹੋਵੇ, ਹਰੇਕ ਕੰਮ ਨੂੰ ਜਿਹੜਾ ਕੀ ਹੈ ਪਹਿਲ ਦੇ ਆਧਾਰ ਤੇ ਕੀਤਾ ਗਿਆ ਹੈ। ਸਾਡੇ ਨਾਲ ਅ, ਬਾਈ ਜੀ ਨੇ, ਇਸ ਪਿੰਡ ਦੇ ਸਰਪੰਚ ਨੇ। ਬਾਈ ਜੀ ਕੀ- ਤੇ ਸਰਦਾਰ ਫੌਜਾ ਸਿੰਘ ਸਰਾਰੀ ਜੀ ਦੇ ਜਿਹੜੇ ਕੀ ਹੈ ਬ੍ਰਦਰ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰ ਲੈਨੇ।
ਸਰ
ਬਾਈ ਜੀ, ਸਰਪੰਚ ਵੀ ਹੋ ਤੇ ਪਿੰਡ ਦੇ ਜਿਹੜੇ ਅ, ਚੋਣਾਂ ਲੜ ਰਹੇ ਨੇ ਤੁਹਾਡੇ ਬੱਚੇ ਨੇ, ਤੇ ਇਹਨਾਂ ਨਾਲ ਫੁੱਲ ਸਪੋਰਟ ਕਰ ਰਹੇ ਹੋ?
ਹਾਂਜੀ। ਹਾਂ, ਬੱਚੇ। ਹਾਂਜੀ ਹਾਂਜੀ। ਪੂਰੀ ਸੰਯੋਗ ਜੀ ਦਿਆਂਗੇ, ਪੂਰਾ ਸੰਯੋਗ, ਜੋ ਵੀ ਜਿੰਨਾ ਸਾਥ ਹੋ ਸਕਿਆ ਵੋਟਾਂ ਪਾਵਾਂਗੇ ਵੱਧ ਤੋਂ ਵੱਧ, ਤੇ ਅਸੀਂ ਤਾਂ ਇਮਾਨਦਾਰੀ ਨਾਲ ਵੋਟਾਂ ਪਾਵਾਂਗੇ ਤੇ ਨਾ ਅਸੀਂ ਹੇਰਾਫੇਰੀ ਕਰਨ ਦੇਣੀ ਤੇ ਨਾ ਕਰਨ ਦੇਣੀ।
ਹੂੰ ਹੂੰ ਹੂੰ, ਬਿਲਕੁਲ ਜੀ, ਨਾ ਹੇਰਾਫੇਰੀ ਕੀਤੀ ਹੈ ਤੇ ਨਾ ਕਰਨ ਦੇਣੀ ਹੈ। ਹਮੇਸ਼ਾ ਹੀ ਜਿਹੜੀ ਕੀ ਹੈ ਚੋਣ ਇਮਾਨਦਾਰੀ ਨਾਲ ਜਿੱਤੀ ਹੈ ਤੇ ਇਮਾਨਦਾਰੀ ਨਾਲ ਹੀ ਜਿੱਤਾਂਗੇ। ਇਹ ਵੀ ਜਿਹੜੇ ਕਿ ਐਮਐਲਏ ਸਰਦਾਰ ਫੌਜਾ ਸਿੰਘ ਸਰਾਰੀ ਨੇ, ਮੌਜੂਦਾ ਐਮਐਲਏ ਹਲਕਾ ਵਿਧਾਇਕ ਗੁਰੂ ਹਰਸਹਾਏ, ਉਹਨਾਂ ਦੇ ਬ੍ਰਦਰ ਦਾ ਕਹਿਣਾ ਹੈ ਕਿ ਮੈਂ ਇਹਨਾਂ ਆਪਦੇ ਭਰਾਵਾਂ ਦੀ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨਾਲ ਖੜਾ ਤੇ ਇਹਨਾਂ ਦੀ ਜਿਹੜੀ ਸਪੋਰਟ ਕਰ ਰਿਹਾ। ਕੈਮਰਾਮੈਨ ਰੋਹਿਤ ਦੇ ਨਾਲ ਗੁਰਪ੍ਰੀਤ ਸ਼ਰਮਾ, Live punjab tv.